ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਸਾਰੀਆਂ ਸਟੋਰੀ। ਪਰ ਅੱਜ ਦੀ ਜਿਹੜੀ ਕਹਾਣੀ ਆ ਉਹ crime ਦੇ ਨਾਲ ਰਿਲੇਟਡ ਨਹੀਂ ਹੈਗੀ, ਪਰ ਇੱਕ ਬੜਾ ਦਿਲਚਸਪ ਇਨਸੀਡੈਂਟ ਹੈਗਾ ਇਤਿਹਾਸ ਦਾ ਤੇ ਸੱਤ ਅੱਠ ਸੌ ਸਾਲ ਪੁਰਾਣੀ ਗੱਲ ਹੈਗੀ ਹੈ। ਇੱਕ ਵਾਰੀ ਨਹੀਂ ਹੋਈ ਅਸਲ ਦੇ ਵਿੱਚ ਇਤਿਹਾਸ ਦੇ ਵਿੱਚ, ਇਹ ਤਿੰਨ ਵਾਰ ਹੋਈ, ਗਿਆਰ੍ਹਵੀਂ ਸਦੀ 'ਚ, ਪੰਦਰ੍ਹਵੀਂ ਸਦੀ 'ਚ ਤੇ ਸੋਲ੍ਹਵੀਂ ਸਦੀ 'ਚ। ਤਿੰਨ ਅੱਡ-ਅੱਡ ਟਾਈਮ ਦੇ ਉੱਪਰ ਆਪਸ ਦੇ ਵਿੱਚ ਪੰਜ ਸੌ ਜਾਂ ਛੇ ਸੌ ਸਾਲ ਦੇ ਫਰਕ ਦੇ ਨਾਲ ਇਹ ਅਜੀਬ ਵਰਤਾਰੇ ਹੋਏ ਆ। ਯੂਰਪ ਦੇ ਵਿੱਚ ਹੋਏ ਤਿੰਨੇ ਵਾਰ ਬਹੁਤ ਅਜੀਬ ਚੀਜ਼ਾਂ ਹੋਈਆਂ ਇਹ, ਤੇ ਜਿਹਦੇ ਬਾਰੇ ਅੱਜ ਵੀ ਚੰਗੀ ਤਰ੍ਹਾਂ ਦੇ ਨਾਲ ਕੁਝ ਸਮਝ ਨਹੀਂ ਪਾਏ ਰਿਸਰਚਰ, ਡਾਕਟਰ ਜਾਂ ਮਾਨਸਿਕ ਬਿਮਾਰੀਆਂ ਦਾ ਇਲਾਜ ਕਰਨ ਵਾਲੇ ਜਿਹੜੇ ਵੀ ਲੋਕ ਨੇ, ਉਹ ਸਾਰੇ ਅੱਜ ਵੀ ਇਹਨਾਂ ਚੀਜ਼ਾਂ ਦੇ ਉੱਪਰ, ਉਹ ਜਿਹੜੇ ਤਿੰਨ ਇਨਸੀਡੈਂਟ ਹੋਏ ਆ ਅਲੱਗ-ਅਲੱਗ ਟਾਈਮ ਦੇ ਉੱਪਰ, ਅੱਜ ਵੀ ਉਹਨਾਂ ਦੇ ਉੱਪਰ ਬਹਿਸ ਚੱਲ ਰਹੀ ਆ, ਅੱਜ ਵੀ ਉਹਨਾਂ ਦੇ ਉੱਪਰ ਖੋਜ ਚੱਲ ਰਹੀ ਆ ਕਿ ਅਸਲ ਦੇ ਵਿੱਚ ਇਹ ਚੀਜ਼ਾਂ ਕਿਉਂ ਹੋਈਆਂ। ਸਭ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਵਰਣਨ ਇਸ ਘਟਨਾ ਦਾ ਕਿ ਇੱਕ ਨਾਰਮਲ ਸ਼ਹਿਰ ਆ ਜਾਂ ਕੋਈ ਕਸਬਾ ਵਾ, ਉੱਥੋਂ ਦੇ ਲੋਕ ਨਾਰਮਲ ਰੋਜ਼ਾਨਾ ਦੀ ਆਪਣੀ ਜ਼ਿੰਦਗੀ ਜਿਉਂਦੇ, ਇੱਕਦਮ ਹੀ ਕੋਈ ਪਹਿਲਾਂ ਇੱਕ ਬੰਦਾ ਨੱਚਣ ਲੱਗ ਜਾਂਦਾ। ਕੋਈ ਉੱਥੇ ਫੰਕਸ਼ਨ ਨਹੀਂ ਹੋ ਰਿਹਾ, ਕੋਈ ਸੈਲੀਬ੍ਰੇਸ਼ਨ ਨਹੀਂ ਹੋ ਰਹੀ, ਇੱਕ ਆਮ ਦਿਨ ਹੈਗਾ, ਨਾ ਉਸ ਬੰਦੇ ਦੇ ਨਾਲ ਕੁਝ ਇਸ ਤਰ੍ਹਾਂ ਦਾ ਉਹਦੀ ਜ਼ਿੰਦਗੀ 'ਚ ਹੋਇਆ ਕਿ ਉਹ ਬਹੁਤ ਖੁਸ਼ ਹੋ ਕੇ ਤੇ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਲੱਗਿਆ, ਇਹੋ ਜਿਹਾ ਕੁਝ ਨਹੀਂ ਹੈ। ਕੋਈ ਇੱਕ ਬੰਦਾ ਨੱਚਣ ਲੱਗਿਆ, ਉਸ ਤੋਂ ਬਾਅਦ ਕੁਝ ਹੋਰ ਲੋਕਾਂ ਨੇ ਇਹਨੂੰ ਜੁਆਇਨ ਕੀਤਾ, ਕੁਝ ਹੋਰ ਲੋਕ ਜੁੜਦੇ ਗਏ, ਲੋਕ ਜੁੜਦੇ ਗਏ ਤੇ ਉਹਨਾਂ ਦੀ ਗਿਣਤੀ ਹੌਲੀ-ਹੌਲੀ ਸੈਂਕੜੇ, ਸੈਂਕੜੇ ਤੋਂ ਹਜ਼ਾਰਾਂ ਦੇ ਵਿੱਚ ਪਹੁੰਚ। ਉਸ ਤੋਂ ਵੀ ਵੱਡੀ ਗੱਲ ਇਹ ਵੀ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਠੀਕ ਆ, ਕੋਈ ਵੱਡੀ ਗੱਲ ਨਹੀਂ, ਲੋਕ ਕਈ ਵਾਰੀ ਖੁਸ਼ੀ ਦਾ ਇਜ਼ਹਾਰ ਕਰਨ ਲੱਗ ਜਾਂਦੇ ਆ ਦੇਖ ਕੇ ਦੂਸਰੇ ਨੂੰ, ਆਪਾਂ ਖੁਦ ਵੀ ਕਹਿ ਦਿੰਦੇ ਹਾਂ ਆਪਾਂ ਜੁਆਇਨ ਕਰਦੇ ਹਾਂ, ਚਲੋ ਥੋੜ੍ਹੀ ਦੇਰ ਮਸਤੀ ਕਰਦੇ ਹਾਂ, ਪਰ ਉਹਦਾ ਇੱਕ ਟਾਈਮ ਹੁੰਦਾ। ਨੱਚਣਾ ਆਪਣੇ ਆਪ 'ਚ ਇੱਕ ਬੜੀ ਜ਼ਬਰਦਸਤ ਫਿਜ਼ੀਕਲ ਐਕਸਰਸਾਈਜ਼ ਆ, ਥੋੜ੍ਹੀ ਦੇਰ ਤੋਂ ਬਾਅਦ ਬਾਡੀ ਨੇ ਥੱਕ ਜਾਣਾ। ਪਰ ਇਹਨਾਂ ਤਿੰਨਾਂ ਘਟਨਾਵਾਂ ਦੇ ਵਿੱਚ ਇਹ ਲੋਕ ਇੱਕ ਵਾਰ ਨੱਚਣਾ ਸ਼ੁਰੂ ਹੋਏ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਆਪਣੀ ਮੌਤ ਤੱਕ ਨੱਚਣਾ ਬੰਦ ਨਹੀਂ ਹੋਏ। ਉਹ ਸਿਰਫ ਉਦੋਂ ਹਟੇ ਜਦੋਂ ਜਾਂ ਤਾਂ ਉਹਨਾਂ ਦੀ ਬਾਡੀ ਕੋਲੈਪਸ ਕਰ ਗਈ, ਉਹ ਬੇਹੋਸ਼ ਹੋ ਗਏ ਜਾਂ ਥੱਕ ਕੇ ਚੂਰ ਹੋ ਗਏ, ਤੇ ਜਾਂ ਫਿਰ ਉਹਨਾਂ ਨੂੰ ਹਾਰਟ ਅਟੈਕ ਹੋਇਆ, ਕਿਉਂਕਿ ਨੱਚਣ ਦੇ ਨਾਲ ਇੰਨਾ ਜ਼ਿਆਦਾ ਮਤਲਬ ਉਹ ਥੱਕ ਗਏ ਕਿ ਉਹਨਾਂ ਦਾ ਹਾਰਟ ਹੀ ਕੋਲੈਪਸ ਕਰ ਗਿਆ। ਇਹ ਤਿੰਨ ਇਨਸੀਡੈਂਟ ਨੇ ਇਤਿਹਾਸ ਦੇ ਵਿੱਚ। ਅੱਜ ਇਹਨਾਂ ਦੇ ਵਿੱਚੋਂ ਆਪਾਂ ਜਿਹਦੀ ਗੱਲ ਕਰ ਰਹੇ ਹਾਂ ਉਹ ਇਨਸੀਡੈਂਟ ਫਰਾਂਸ ਦਾ ਹੈ, ਸਟਰਾਸਬਰਗ ਪੰਦਰਾਂ ਸੌ ਅਠਾਰਾਂ, ਜੁਲਾਈ ਪੰਦਰਾਂ ਸੌ ਅਠਾਰਾਂ। ਸਟਰਾਸਬਰਗ ਇੱਕ ਏਰੀਆ ਫਰਾਂਸ ਦਾ, ਪੂਰਾ ਏਰੀਆ ਉਹ ਇਕੱਲਾ ਫਰਾਂਸ ਦਾ ਹੀ ਨਹੀਂ, ਆਸੇ-ਪਾਸੇ ਨਾਲ ਲੱਗਦੇ ਵੀ ਜਿੰਨੇ ਵੀ ਦੇਸ਼ ਹੈ, ਜਿੰਨੇ ਏਰੀਏ ਨੇ, ਬੈਲਜੀਅਮ, ਨੀਦਰਲੈਂਡ ਜਾਂ ਜਰਮਨੀ। ਜੇ ਆਪਾਂ ਹੁਣ ਅੱਜ ਤੁਹਾਡੇ ਦਿਮਾਗ 'ਚ ਮੈਂ ਫਰਾਂਸ ਬੋਲਿਆ ਤਾਂ ਹੋ ਸਕਦਾ ਤੁਸੀਂ ਇਹ ਸੋਚੋ, ਥੋੜ੍ਹੀ ਜਿਹੀ ਗਲਤਫਹਿਮੀ 'ਚ ਹੋਵੋ ਕਿ ਬਹੁਤ ਡਿਵੈਲਪਡ ਇੱਕ ਸ਼ਹਿਰ ਜਾਂ ਦੇਸ਼। ਨਹੀਂ, ਬਿਲਕੁਲ ਨਹੀਂ। ਬਹੁਤ ਗਰੀਬੀ, ਬਹੁਤ ਜ਼ਿਆਦਾ ਭੁੱਖਮਰੀ, ਕਿਉਂਕਿ ਰਾਜਿਆਂ ਦਾ ਟਾਈਮ ਸੀ ਉਦੋਂ ਤੇ ਰਾਜੇ ਹਰ ਕਿਤੇ ਆਲਮੋਸਟ ਇੱਕੋ ਜਿਹੇ ਹੁੰਦੇ ਆ ਤੇ ਸਾਰਾ ਦਾ ਸਾਰਾ ਖੂਨ ਚੂਸ ਕੇ ਟੈਕਸਾਂ ਦਾ ਸਿਰਫ ਮਹਿਲਾਂ ਵਿੱਚ ਜਾਂਦਾ ਤੇ ਬਾਕੀ ਸਾਰੇ ਲੋਕਾਂ ਦੇ ਲਈ ਸਿਰਫ ਕੱਪੜੇ ਤਨ ਢੱਕਣ ਤੱਕ ਹੀ ਮਸਾਂ ਮਿਲਦੇ ਆ। ਇਸ ਤਰ੍ਹਾਂ ਦੀ ਉਹ ਸੁਸਾਇਟੀ ਸੀ, ਅੱਤ ਦੀ ਗਰੀਬੀ, ਬਹੁਤ ਜ਼ਿਆਦਾ ਅੰਧ ਵਿਸ਼ਵਾਸ।
ਦੇ ਨਾਲ ਭਰੀ ਹੋਈ ਇਸ ਤਰ੍ਹਾਂ। ਤਾਂ ਹੁਣ ਆਪਾਂ ਆਉਂਦੇ ਉਸ ਘਟਨਾ ਤੇ। ਜੁਲਾਈ ਪੰਦਰਾਂ ਸੌ ਅਠਾਰਾਂ ਦੀ ਉਹ ਘਟਨਾ ਸਟਾਰਟਸਬਰਗ 'ਚ ਜਿਹੜੀ ਸ਼ੁਰੂ ਹੋਈ। ਇੱਕ ਲੇਡੀ ਨੇ ਕੋਈ, ਉਹਨਾਂ ਦਾ ਨਾਮ ਆ ਫਰਾਓ ਟਰੋਫੀਆ। ਇਹ ਜਾ ਰਹੇ ਆ ਕਿਸੇ ਇੱਕ ਗਲੀ ਦੇ ਵਿੱਚ, ਇੱਕਦਮ ਇਹ ਨੱਚਣਾ ਸ਼ੁਰੂ ਕਰ ਦਿੰਦੇ ਆ ਬਿਨਾਂ ਕਿਸੇ ਰੀਜ਼ਨ ਤੋਂ। ਕੋਈ ਕਾਰਨ ਨਹੀਂ ਹੈ ਉਹਨਾਂ ਕੋਲੇ, ਨਾ ਸ਼ਹਿਰ ਦੇ ਵਿੱਚ ਕੁਝ ਹੋ ਰਿਹਾ ਤੇ ਨਾ ਉਹਨਾਂ ਦੀ ਗਲੀ ਆਂਢ ਗੁਆਂਢ 'ਚ ਕੁਝ ਹੋ ਰਿਹਾ, ਨਾ ਉਹਨਾਂ ਦੇ ਘਰੇ ਪਰਸਨਲ ਲੈਵਲ ਦੇ ਉੱਪਰ ਕੋਈ ਵੀ ਸੈਲੀਬ੍ਰੇਸ਼ਨ ਹੋ ਰਹੀ ਹੈ। ਬਸ ਉਹ ਇੱਕਦਮ ਹੀ ਡਾਂਸ ਕਰਨਾ ਸ਼ੁਰੂ ਕਰ ਦਿੰਦੇ, ਆਪਣੇ ਹੱਥ ਪੈਰ ਮਾਰਨਾ, ਜ਼ੋਰ-ਜ਼ੋਰ ਨਾਲ ਨੱਚਣਾ ਸ਼ੁਰੂ ਕਰਦੇ। ਉਹਨਾਂ ਨੂੰ ਐਵੇਂ ਕਰਦੇ ਦੇਖਣ ਤੋਂ ਬਾਅਦ ਕੁਝ ਹੋਰ ਲੋਕ ਉਹਨਾਂ ਨੂੰ ਜੁਆਇਨ ਕਰਦੇ ਆ, ਉਹਨਾਂ ਦੇ ਨਾਲ ਨੱਚਣਾ ਸ਼ੁਰੂ ਕਰ ਦਿੰਦੇ। ਪੰਦਰਾਂ ਮਿੰਟ ਲੰਘਦੇ ਆ, ਅੱਧਾ ਘੰਟਾ ਲੰਘਦਾ, ਘੰਟਾ, ਦੋ ਘੰਟੇ, ਗਿਣਤੀ ਵੱਧਦੀ ਜਾਂਦੀ ਆ। ਦਰਜਨਾਂ ਲੋਕ, ਦਰਜਨਾਂ ਤੋਂ ਸੈਂਕੜੇ, ਸੈਂਕੜੇ ਤੋਂ ਹਜ਼ਾਰਾਂ ਲੋਕ ਹੋ ਜਾਂਦੇ ਆ ਜਦੋਂ ਇੱਕ ਪੂਰਾ ਦਿਨ ਖਤਮ ਹੁੰਦਾ। ਪਰ ਇਹ ਲੋਕ ਨੱਚਣਾ ਬੰਦ ਨਹੀਂ ਕਰਦੇ। ਇਹ ਜਿਹੜੀ ਮੈਂ ਤੁਹਾਨੂੰ ਅੱਜ ਇਨਸੀਡੈਂਟ ਦੱਸ ਰਿਹਾ, ਜਿਹੜੀ ਘਟਨਾ ਦਾ ਜ਼ਿਕਰ ਕਰ ਰਿਹਾ, ਜਿਵੇਂ ਮੈਂ ਪਹਿਲਾਂ ਬੋਲਿਆ ਇਤਿਹਾਸ 'ਚ ਤਿੰਨ ਵਾਰ ਹੋਈ ਆ, ਤੇ ਇਹਦੇ ਇਹ ਕੋਈ ਇਸ ਤਰ੍ਹਾਂ ਨਹੀਂ ਗਾ ਕਿ ਫਿਕਸ਼ਨ ਆ, ਜਿਵੇਂ ਮਨਘੜਤ ਕਹਾਣੀ ਹੈ। ਬੜੀ ਤਾਂ ਹੀ ਅਜੀਬ ਗੱਲ ਹੈ, ਇਸੇ ਕਰਕੇ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ। ਮਨਘੜਤ ਕਹਾਣੀਆਂ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਉਹ ਮਨਘੜਤ ਹੀ ਰਹਿੰਦੀਆਂ, ਉਹਨਾਂ ਨਾਲ ਸੱਚਾਈ ਨਹੀਂ ਹੈਗੀ ਤਾਂ ਸੁਣਾਉਣ ਦਾ ਫਾਇਦਾ ਕੋਈ ਨਹੀਂ। ਇਹ ਇੱਕ ਬੜਾ ਦਿਲਚਸਪ ਕਿੱਸਾ ਵਾ ਤੇ ਇਹਦੇ ਅਕਾਊਂਟਸ ਵੀ ਬਹੁਤ ਸਾਰੇ ਨੇ, ਕਿਉਂਕਿ ਬਹੁਤ ਸਾਰੇ ਹਿਸਟੋਰੀਕਲ ਡਾਕੂਮੈਂਟਸ ਜਿਹੜੇ ਅੱਜ ਵੀ ਬਚੇ ਹੋਏ ਆ। ਕੁਝ ਹੈਗੇ ਆ ਜਿਹੜੇ ਉੱਥੋਂ ਦੀ ਲੋਕਲ ਕਾਉਂਸਲ ਆ, ਜਿਵੇਂ ਹੁਣ ਆਪਾਂ ਅੱਜ ਵੀ ਕਹਿੰਦੇ ਕੌਂਸਲ ਦਾ ਪ੍ਰਧਾਨ, ਵਾਰਡ ਦਾ ਪ੍ਰਧਾਨ ਚੁਣਿਆ ਗਿਆ, ਉਸ ਟਾਈਮ ਵੀ ਕੌਂਸਲ ਹੁੰਦੀਆਂ ਸੀਗੀਆਂ, ਉਹਨਾਂ ਦੇ ਰਿਕਾਰਡ ਹੁੰਦੇ ਸੀ ਉਸ ਟਾਈਮ ਵੀ ਪ੍ਰੋਪਰ, ਹਮੇਸ਼ਾ ਹੀ ਰਹੇ ਆ ਇਹ, ਕਿਉਂਕਿ ਉਹਦੀ ਲੋੜ ਪੈਣੀ ਆ ਉਹਨਾਂ ਨੂੰ ਟੈਕਸ ਕਲੈਕਟ ਕਰਨ ਲਈ ਜਾਂ ਹੋਰ ਚੀਜ਼ਾਂ ਲਈ। ਦਿਨ ਦੇ ਵਿੱਚ ਕਿਹੜੀ ਘਟਨਾ ਹੋਈ ਆ, ਉਹ ਸਭ ਕੁਝ ਉਹ ਡੇਲੀ ਦਾ ਰਿਕਾਰਡ ਕੀਪਿੰਗ ਹੁੰਦੀ ਸੀ। ਉਹ ਰਿਕਾਰਡ ਅੱਜ ਵੀ ਮੌਜੂਦ ਨੇ ਤੇ ਉਹਨਾਂ ਦੇ ਅਕੋਰਡਿੰਗ ਇਹ ਸਭ ਕੁਝ ਇਸ ਤਰ੍ਹਾਂ ਹੋਇਆ। ਬਾਕੀ ਕੁਝ ਹਿਸਟੋਰੀਅਨ, ਕੁਝ ਟਰੈਵਲਰ ਜਿਹੜੇ ਉਸ ਟਾਈਮ ਉੱਥੇ ਸੀ, ਜਿਹੜੇ ਲੋਕ ਲਿਖਣ ਦੇ ਮਤਲਬ ਇੰਟਰਸਟ ਲੈਂਦੇ ਸੀ ਇਹੋ ਜਿਹੀਆਂ ਘਟਨਾਵਾਂ ਨੂੰ, ਉਹਨਾਂ ਦੇ ਮਤਲਬ ਅਲੱਗ-ਅਲੱਗ ਅਕਾਊਂਟਸ ਦੀਆਂ ਡੇਟ ਵੀ ਸੇਮ ਨੇ, ਜਗ੍ਹਾ ਵੀ ਸੇਮ ਆ ਤੇ ਇਨਸੀਡੈਂਟ ਵੀ ਸੇਮ ਹੈਗੇ ਆ। ਇਸ ਕਰਕੇ ਹਿਸਟੋਰੀਅਨਸ ਇਸ ਨਤੀਜੇ ਤੇ ਪਹੁੰਚਿਆ ਕਿ ਜਿਹੜੀ ਵੀ ਚੀਜ਼ ਇਹ ਬੋਲੀ ਗਈ ਬਿਲਕੁਲ ਸਹੀ ਹੋਈ ਆ, ਕਿਉਂਕਿ ਇਹ ਸਾਰੇ ਲੋਕ ਇੱਕ ਦੂਸਰੇ ਨੂੰ ਨਹੀਂ ਜਾਣਦੇ ਸੀ, ਪਰ ਇਹਨਾਂ ਨੇ ਇੱਕੋ ਤਰੀਕ, ਇੱਕੋ ਹੀ ਸ਼ਹਿਰ ਤੇ ਉਹੀ ਇਨਸੀਡੈਂਟ ਆਪਣੇ ਆਪਣੀਆਂ ਲਿਖਤਾਂ ਦੇ ਵਿੱਚ ਵਰਣਨ ਕੀਤਾ। ਤਾਂ ਹੁਣ ਇਹਦੇ 'ਚ ਹੁੰਦਾ ਕੀ, ਇਹ ਸਾਰੇ ਲੋਕ ਸ਼ੁਰੂ ਕਰਦੇ ਨੱਚਣਾ, ਪਰ ਹੁਣ ਬਾਡੀ ਦੀ ਇੱਕ ਲਿਮਟ ਹੈਗੀ ਆ। ਬਹੁਤ ਸਾਰੇ ਲੋਕ ਹੌਲੀ-ਹੌਲੀ ਥੱਕ ਕੇ ਚੂਰ ਹੋ ਜਾਂਦੇ ਆ, ਕੁਝ ਬੇਹੋਸ਼ ਹੋ ਜਾਂਦੇ ਆ, ਤੇ ਬਹੁਤ ਸਾਰੇ ਲੋਕ ਐਵੇਂ ਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਦਾ ਹਾਰਟ ਜਿਹੜਾ ਦਿਲ ਆ ਉਹ ਬੈਠ ਜਾਂਦਾ, ਕੋਲੈਪਸ ਕਰ ਜਾਂਦਾ ਐਗਜ਼ਰਸ਼ਨ ਨਾਲ, ਥਕਾਵਟ ਦੇ ਨਾਲ, ਤੇ ਬਹੁਤ ਸਾਰੇ ਲੋਕਾਂ ਦੀ ਇਹਦੇ 'ਚ ਮੌਤ ਹੁੰਦੀ ਹੈ। ਹੁਣ ਇਹ ਨੱਚਣ ਵਾਲੀ ਗੱਲ ਇਤਿਹਾਸ ਦੇ ਵਿੱਚ, ਯੂਰਪ ਦੇ ਇਤਿਹਾਸ 'ਚ ਤਿੰਨ ਵਾਰ ਆਉਂਦੀ ਹੈ, ਪਰ ਇਹਦੇ ਵਿੱਚ ਮੌਤਾਂ ਕਿੰਨੀਆਂ ਹੁੰਦੀਆਂ ਨੇ ਇਹਦੇ ਬਾਰੇ 'ਚ ਅਕਾਊਂਟ ਜਿਹੜੇ ਨੇ ਉਹ ਬਿਲਕੁਲ ਡਿਫਰੈਂਟ ਨੇ। ਕੁਝ ਅਕਾਊਂਟ ਨੇ ਜਿਹੜੇ ਉਹ ਸਪੈਸ਼ਲੀ ਜਿਹੜੀ ਸਟਾਰਟਸਬਰਗ ਦੇ ਵਿੱਚ ਘਟਨਾ ਹੋਈ ਆ, ਇਹ ਚੱਲਿਆ ਪੰਦਰਾਂ ਜੁਲਾਈ ਤੋਂ ਅਠਾਰਾਂ ਸਤੰਬਰ ਤੱਕ, ਮਤਲਬ ਦੋ ਮਹੀਨੇ ਆਲਮੋਸਟ ਚੱਲਿਆ, ਸੱਠ ਕੁ ਦਿਨ ਇਹ ਪੂਰਾ ਜਿਹੜਾ ਉਹ ਨੱਚਣ ਦੀ ਪ੍ਰਕਿਰਿਆ ਸੀਗੀ ਸਾਰੀ ਇਹ ਚੱਲਦੀ ਰਹੀ। ਕੁਝ ਅਕਾਊਂਟ ਇਹ ਕਹਿੰਦੇ ਆ ਕਿ ਡੇਲੀ ਦੇ ਪੰਦਰਾਂ ਬੰਦਿਆਂ ਦੀ ਐਵਰੇਜ ਦੇ ਹਿਸਾਬ ਦੇ ਨਾਲ ਲੋਕ ਮਰੇ ਆ, ਜਦੋਂ ਕਿ ਕੁਝ ਅਕਾਊਂਟ ਕਹਿੰਦੇ ਆ ਕਿ ਡੈਥਸ ਇੰਨੀਆਂ ਨਹੀਂ ਹੋਈਆਂ, ਬਹੁਤ ਘੱਟ ਹੋਈਆਂ ਨੇ। ਤਾਂ ਲੋਕਾਂ ਦੀ ਮਰਨ ਦੀ ਗਿਣਤੀ ਬਾਰੇ ਕੋਈ ਸਹੀ ਜਾਣਕਾਰੀ ਨਹੀਂ ਹੈਗੀ, ਪਰ ਇੰਨਾ ਜ਼ਰੂਰ ਆ, ਸ਼ੋਰ ਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਲੋਕਾਂ ਦੀ ਮੌਤ ਹੋਈ। ਹੁਣ ਇੱਥੇ ਦਿਲਚਸਪ ਚੀਜ਼ ਹੁੰਦੀ ਹੈ। ਹੁਣ ਤੁਹਾਡਾ ਇੱਕ ਜਿਵੇਂ ਹੁਣ ਆਪਣਾ ਸਾਰਿਆਂ ਦਾ ਕੋਈ ਪਿੰਡ ਹੁੰਦਾ, ਕੋਈ ਸ਼ਹਿਰ ਹੁੰਦਾ, ਲੋਕ ਨਾਰਮਲ ਕੰਮ ਤੇ ਤੁਰੇ ਜਾਂਦੇ ਆ, ਉਹ ਆਪਾਂ ਨੂੰ ਵੀ ਪਤਾ ਲੱਗਦਾ ਬੱਚੇ ਸਕੂਲ ਜਾ ਰਿਹਾ, ਕੋਈ ਕੰਮ ਤੇ ਜਾ ਰਿਹਾ, ਉਹ ਚੀਜ਼ਾਂ ਆਪਾਂ ਸਮਝ ਸਕਦੇ ਹਾਂ। ਪਰ ਜਦੋਂ ਇੱਕਦਮ ਹੀ ਇੰਨੀ ਵੱਡੀ ਪੋਪੂਲੇਸ਼ਨ ਨੱਚਣ ਲੱਗ ਜਾਵੇ ਬਿਨਾਂ ਕਿਸੇ ਕਾਰਨ ਦੇ ਤੇ ਉਹ ਨੱਚਣ ਤੋਂ ਹਟਣ ਹੀ ਨਾ, ਤਾਂ ਉਹ ਚੀਜ਼ਾਂ ਮਤਲਬ ਦਿਮਾਗ ਨੂੰ ਵੀ ਪਰੇਸ਼ਾਨ ਕਰਦੀਆਂ ਨੇ, ਹੈਰਾਨ ਕਰਦੀਆਂ ਪਹਿਲਾਂ, ਫਿਰ ਹੌਲੀ ਹੌਲੀ ਪਰੇਸ਼ਾਨ ਕਰਨਾ ਸ਼ੁਰੂ ਕਰਦੀਆਂ ਵੀ ਇਹ ਹੋ ਕੀ ਰਿਹਾ। ਤਾਂ ਫਿਰ ਹੁਣ ਜਿਹੜੀਆਂ ਅਥਾਰਟੀਜ਼ ਨੇ, ਕਿਉਂਕਿ ਜਦੋਂ ਲੋਕ ਹਟੇ ਨਹੀਂ ਤਾਂ ਅਥਾਰਟੀਜ਼ ਨੇ ਮਦਦ ਲਈ ਡਾਕਟਰਸ ਤੋਂ, ਤੇ ਉਹਨਾਂ ਨੇ ਜਿੰਨਾ ਵੀ ਕੋਈ ਸੀ ਸਭ ਡਾਕਟਰਸ ਤੇ ਸਿੱਟਤਾ ਕਿ ਤੁਸੀਂ ਦੇਖੋ ਇਹ ਚੱਲ ਕੀ ਰਿਹਾ, ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆ ਰਹੀ ਵੀ ਲੋਕ ਇੱਕਦਮ ਹੀ ਚੰਗੇ ਭਲੇ ਸਿਆਣੇ ਲੋਕ ਨੱਚਣਾ ਸ਼ੁਰੂ ਕਰਤਾ ਇਹਨਾਂ ਨੇ। ਤਾਂ ਡਾਕਟਰਸ ਨੇ ਬੈਠੇ, ਮਤਲਬ ਉਹਨਾਂ ਨੇ ਆਪਣਾ ਦਿਮਾਗ ਲਾਇਆ, ਤਾਂ ਜਿਹੜੀ ਕਿਉਂਕਿ ਹੁਣ ਉਹ ਵੀ ਇੱਕ ਤਰ੍ਹਾਂ ਨਾਲ ਕਿਆਸ ਰਾਈ ਲਾ ਸਕਦੇ ਸੀ, ਇੱਕ ਤੁੱਕਾ ਮਾਰ ਸਕਦੇ ਸੀ। ਉਹਨਾਂ ਨੂੰ ਇਹ ਲੱਗਿਆ ਕਿ ਠੀਕ ਆ, ਇਹਨਾਂ ਨੂੰ ਨੱਚਣ ਦਿਓ, ਸ਼ਾਇਦ ਇਹਨਾਂ ਦੇ ਅੰਦਰ ਐਨਰਜੀ ਆ ਗਈ, ਕੁਝ ਵੀ ਹੋ ਗਿਆ ਵੀ ਇੱਕ ਵਾਰ ਨੱਚ ਲੈਣਗੇ, ਪੂਰਾ ਥੱਕ ਜਾਣਗੇ ਤੇ ਸ਼ਾਇਦ ਉਸ ਤੋਂ ਬਾਅਦ ਠੀਕ ਹੋ ਜਾਣਗੇ, ਕਿਉਂਕਿ ਜੇ ਆਪਾਂ ਰੋਕਾਂਗੇ ਪਤਾ ਨਹੀਂ ਕਿਉਂ। ਕਿਉਂਕਿ ਅਸਲ ਦੇ ਵਿੱਚ ਹੁਣ ਇੱਥੋਂ ਉਹਨਾਂ ਦੇ ਇਸ ਟਰੀਟਮੈਂਟ ਤੋਂ ਕਲੀਅਰ ਪਤਾ ਲੱਗਦਾ ਕਿ ਡਾਕਟਰਸ ਨੂੰ ਵੀ ਅਸਲ ਦੇ ਵਿੱਚ ਕੋਈ ਪ੍ਰੋਪਰ ਆਈਡੀਆ ਨਹੀਂ ਸੀ। ਤਾਂ ਅਗਲੇ ਕੁਝ ਦਿਨਾਂ ਦੇ ਵਿੱਚ ਹੁਣ ਸਟਾਰਟਸਬਰਗ 'ਚ ਹੁੰਦਾ ਕੀ ਆ, ਬਹੁਤ ਸਾਰੇ ਵੱਡੇ ਵੱਡੇ ਕਮਰੇ ਖਾਲੀ ਕਰਵਾ ਲਏ ਜਾਂਦੇ ਆ, ਬਹੁਤ ਸਾਰੇ ਵੱਡੇ ਹਾਲ ਖਾਲੀ ਕਰਵਾ ਲਏ ਜਾਂਦੇ ਆ ਲੋਕਾਂ ਤੋਂ, ਜਿਹਦੇ ਕੋਲ ਵੀ ਇਹੋ ਜਿਹੀ ਪ੍ਰਾਪਰਟੀ ਸੀ ਜਿੱਥੇ ਬਹੁਤ ਸਾਰੇ ਲੋਕ ਨੱਚ ਸਕਦੇ ਸੀ। ਦੇਖੋ ਹੁਣ ਅਜੀਬ ਇੱਕ ਗੱਲ ਆ, ਉਹ ਸਾਰੇ ਖਾਲੀ ਕਰਵਾਏ ਜਾਂਦੇ ਆ ਕਿਉਂਕਿ ਲੋਕਾਂ ਨੂੰ ਅਕਮੋਡੇਟ ਕੀਤਾ ਜਾ ਸਕੇ ਕਿ ਲੋਕ ਉੱਥੇ ਜਾ ਕੇ ਨੱਚ ਸਕਣ। ਤੇ ਇਹ ਸਭ ਕੁਝ ਇਨਵੋਲੰਟਰੀਲੀ ਹੋ ਰਿਹਾ ਸੀਗਾ, ਮਤਲਬ ਲੋਕ ਖੁਦ ਚਾਹ ਨਹੀਂ ਰਹੇ ਸੀ, ਉਹ ਬਸ ਨੱਚ ਰਹੇ ਸੀ। ਕੋਈ ਚੀਜ਼ ਸੀ ਜਿਹੜੀ ਉਹਨਾਂ ਨੂੰ ਉਹ ਚੀਜ਼ ਕਰਨ ਲਈ ਮਤਲਬ ਜ਼ੋਰ ਲਾ ਰਹੀ ਸੀ। ਫਿਰ ਉਹਦੇ 'ਚ ਕੀ ਹੁੰਦਾ, ਡਾਕਟਰਸ ਨੇ ਕਿਹਾ ਵੀ ਇਹਨਾਂ ਨੂੰ, ਕਿਉਂਕਿ ਹੁਣ ਡਾਕਟਰਸ ਨੇ ਬੋਲਤਾ, ਅਥਾਰਟੀਜ਼ ਨੇ ਆਪਣੇ ਹੱਥ ਖੜੇ ਕਰਤੇ ਕਿ ਭਾਈ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ, ਜਿਵੇਂ ਤੁਸੀਂ ਕਹੋਗੇ ਕਰ ਦਾਂਗੇ। ਤਾਂ ਹੁਣ ਡਾਕਟਰਸ ਨੇ ਕਹਿਤਾ ਕਿ ਇਹਨੂੰ ਨੱਚਣ ਦਿਓ ਜਦੋਂ ਤੱਕ ਇਹ ਡਿੱਗ ਨਹੀਂ ਜਾਂਦੇ, ਸਾਨੂੰ ਤਾਂ ਇਹੀ ਇਲਾਜ ਲੱਗ ਰਿਹਾ। ਤਾਂ ਇੱਕ ਬੜਾ ਦਿਲਚਸਪ ਇਨਸੀਡੈਂਟ ਹੈਗਾ ਇਹਦੇ ਨਾਲ, ਸਟਾਰਟਸਬਰਗ ਵਾਲੇ ਇਸ ਘਟਨਾ ਦੇ ਨਾਲ, ਕਿ ਬਹੁਤ ਸਾਰੇ ਲੋਕ ਜਿਹੜੇ ਥੋੜੇ ਮਤਲਬ ਤੰਦਰੁਸਤ ਸੀ ਜ਼ਿਆਦਾ, ਜਿਨ੍ਹਾਂ ਦੇ ਵਿੱਚ ਆਪਾਂ punjabi 'ਚ ਕਹਿ ਦਿੰਦੇ ਹਾਂ ਜਾਨ ਜ਼ਿਆਦਾ ਸੀਗੀ, ਉਹਨਾਂ ਨੂੰ ਸਪੈਸ਼ਲ ਓਨੇ ਦਿਨਾਂ ਲਈ ਬੁਲਾਇਆ ਜਾਂਦਾ ਸੀ ਤਾਂ ਕਿ ਜੇ ਕੋਈ ਨੱਚਦਾ ਨੱਚਦਾ ਡਾਊਨ ਹੋਵੇ ਤਾਂ ਉਹਨੂੰ ਫੜ ਕੇ ਸਿੱਧਾ ਖੜਾ ਰੱਖਿਆ ਜਾ ਸਕੇ ਤਾਂ ਕਿ ਉਹਦਾ ਨੱਚਣਾ ਬੰਦ ਨਾ ਹੋਵੇ। ਪਰ ਹੁਣ ਇਹਦੇ ਨਾਲ ਕੀ ਹੋਣ ਲੱਗ ਗਿਆ, ਜਦ ਲੋਕ ਨੱਚਣਾ ਬੰਦ ਨਹੀਂ ਹੋਏ ਤਾਂ ਲੋਕਾਂ ਦੀਆਂ ਮੌਤਾਂ ਦੀ ਜਿਹੜੀ ਗਿਣਤੀ ਸੀ ਉਹ ਬਹੁਤ ਜ਼ਿਆਦਾ ਵੱਧ ਗਈ ਅਗਲੇ ਕੁਝ ਦਿਨਾਂ ਦੇ ਵਿੱਚ, ਕਿਉਂਕਿ ਲੋਕ ਥੱਕ ਰਹੇ ਸੀ, ਬਾਡੀ ਕੋਲੈਪਸ ਹੋ ਰਹੀ ਸੀ ਤੇ ਉਹਨਾਂ ਦੇ ਦਿਲ ਬੈਠ ਰਹੇ ਸੀ, ਹਾਰਟ ਅਟੈਕ ਦੇ ਨਾਲ ਬਹੁਤ ਲੋਕ ਮਰੇ। ਫਾਈਨਲੀ ਸਟਾਰਟਸਬਰਗ ਕੌਂਸਲ ਨੇ, ਸਿਟੀ ਕੌਂਸਲ ਨੇ ਦੇਖਿਆ ਕਿ ਇਹ ਚੀਜ਼ ਇਸ ਤਰ੍ਹਾਂ ਕੰਮ ਨਹੀਂ ਕਰੂਗੀ, ਤੇ ਤਾਂ ਹੁਣ ਉਹਨਾਂ ਨੇ ਕਿਹਾ ਕਿ ਨਹੀਂ, ਇਹ ਇਸ ਤਰ੍ਹਾਂ ਨਹੀਂ, ਇਹਦਾ ਕੋਈ ਹੋਰ ਇਲਾਜ ਕਰਨਾ ਪਊ, ਕਿਉਂਕਿ ਇੱਕ ਹੋਰ ਚੀਜ਼ ਹੈਗੀ ਆ, ਤੁਸੀਂ ਉੱਪਰ ਵੀ ਤਾਂ ਕਿਸੇ ਨੂੰ ਮਤਲਬ ਤੁਹਾਡੀ ਜਵਾਬਦੇਹੀ ਬਣਦੀ ਆ, ਤੁਹਾਡੇ ਤੋਂ ਉੱਪਰ ਵੀ ਕੋਈ ਸੀਨੀਅਰ ਹੈਗੇ ਆ, ਰਾਜਾ ਵਾ, ਗਵਰਨਰ ਹੈਗਾ ਕੋਈ ਵੱਡਾ ਸ਼ਹਿਰ ਦਾ, ਤੁਸੀਂ ਉਹਨੂੰ ਵੀ ਜਵਾਬਦੇਹ ਹੈਗੇ ਹੋ।
ਤੇ ਅਗਲਾ ਤੁਹਾਨੂੰ ਪੁੱਛੂਗਾ ਕਿ ਇੰਨੇ ਲੋਕ ਮਰ ਗਏ, ਤੁਸੀਂ ਕੀ ਕੀਤਾ? ਤਾਂ ਹੁਣ ਉਹਨਾਂ ਨੇ ਇੱਕ ਹੋਰ ਚੀਜ਼ ਸੋਚੀ, ਹੁਣ ਹੋਰ ਤਰ੍ਹਾਂ ਦੇ ਲੋਕਾਂ ਨੂੰ ਕੰਸਲਟ ਕੀਤਾ ਗਿਆ। ਹੁਣ ਯੂਰਪ ਆ, ਯੂਰਪ ਦੇ ਵਿੱਚ ਈਸਾਈ ਧਰਮ ਦੀ ਮਤਲਬ ਜ਼ਿਆਦਾ ਪ੍ਰਚਲਿਤ ਹੈਗਾ ਵਾ, ਤਾਂ ਚਰਚ ਵਾਲਿਆਂ ਨੂੰ ਲੋਕਾਂ ਨੂੰ ਪੁੱਛਿਆ ਗਿਆ, ਪਾਦਰੀਆਂ ਨੂੰ ਪੁੱਛਿਆ ਗਿਆ, ਧਾਰਮਿਕ ਲੋਕਾਂ ਨੂੰ, ਧਾਰਮਿਕ ਗੁਰੂਆਂ ਨੂੰ ਪੁੱਛਿਆ ਗਿਆ। ਤਾਂ ਉਹਨਾਂ ਨੇ ਆਪਣੇ ਤਰੀਕੇ ਦੀ ਇੱਕ ਮਤਲਬ ਸੁਝਾਅ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹ ਲੋਕ ਨੱਚ ਰਹੇ ਆ, ਤਾਂ ਅਲੱਗ-ਅਲੱਗ ਸੰਤ ਨੇ ਈਸਾਈ ਧਰਮ ਦੇ ਵਿੱਚ, ਬਹੁਤ ਸਾਰੇ ਅਲੱਗ-ਅਲੱਗ ਸੰਤ ਨੇ, ਉਹਨਾਂ ਨੂੰ ਮੰਨਦੇ ਆ। ਉਹਨਾਂ ਦੇ ਵਿੱਚ ਇੱਕ ਸੰਤ ਨੇ ਸੇਂਟ ਵਾਈਟਸ। ਤਾਂ ਚਰਚ ਦੇ ਲੋਕਾਂ ਨੇ ਕਿਹਾ, ਜਿਹੜੇ ਉਹਨਾਂ ਦੇ ਧਾਰਮਿਕ ਗੁਰੂ ਸੀਗੇ, ਉਹ ਕਹਿੰਦੇ ਕਿ ਇਹ ਸਾਰੇ ਲੋਕਾਂ ਦੇ ਉੱਪਰ ਸਰਾਪ ਆਇਆ ਹੋਇਆ ਸੇਂਟ ਵਾਈਟਸ ਦਾ, ਤਾਂ ਇਹਨਾਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਸਖਤੀ ਨਾਲ ਇਹ ਬੰਦ ਕਰਵਾਓ, ਕਿਉਂਕਿ ਇਹ ਧਰਮ ਦੇ ਅਗੇਂਸਟ ਚੀਜ਼ ਹੈਗੀ ਆ। ਹੁਣ ਤੋਂ ਨੱਚਣ ਲਈ ਹਾਲ ਨਹੀਂ ਦੇਣੇ, ਉਲਟਾ ਬਿਲਕੁਲ ਬੈਨ ਕਰਨਾ, ਕਿਸੇ ਨੂੰ ਵੀ ਨੱਚਣ ਨਹੀਂ ਦੇਣਾ। ਤੇ ਹਰੇਕ ਬੰਦੇ ਦੀ ਲਿਸਟ ਬਣਾਓ ਜਿਹੜਾ ਇਹਨਾਂ ਮਤਲਬ ਡਾਂਸਰਸ ਦੇ ਵਿੱਚ ਇਹਨੇ ਪਾਰਟਿਸਿਪੇਟ ਕੀਤਾ, ਉਹਨਾਂ ਸਾਰਿਆਂ ਨੂੰ ਚਰਚ ਵਿੱਚ ਲੈ ਕੇ ਆਓ ਤੇ ਉੱਥੇ ਉਹਨਾਂ ਦਾ ਮਤਲਬ ਆਪਾਂ ਕਹਿ ਸਕਦੇ ਕਿ ਸ਼ੁੱਧੀਕਰਨ ਹੋਊਗਾ, ਕਿ ਜਿਹੜੀ ਉਹਨਾਂ ਦੇ ਅੰਦਰ ਈਵਲ ਸਪਿਰਿਟ ਆਈ ਹੋਈ ਆ, ਮਤਲਬ ਬੁਰੀ ਆਤਮਾ ਦਾ ਸਾਇਆ ਆਇਆ ਹੋਇਆ, ਸਰਾਪ ਆਇਆ ਹੋਇਆ ਸੰਤ ਵਾਈਟਸ ਦਾ, ਉਹਨੂੰ ਆਪਾਂ ਸਹੀ ਕਰੀਏ। ਉਹਨਾਂ ਤੋਂ ਪ੍ਰੇਅਰ ਕਰਵਾਉਣੀ ਆ, ਉਹਨਾਂ ਤੋਂ ਪ੍ਰਾਰਥਨਾ ਕਰਵਾਉਣੀ ਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਨੱਚਣ ਦੀ ਪ੍ਰਕਿਰਿਆ ਸੀਗੀ, ਇਹਨੂੰ ਬਹੁਤ ਸਖਤੀ ਦੇ ਨਾਲ ਬੰਦ ਕੀਤਾ ਗਿਆ। ਕਿਸੇ ਨੂੰ ਵੀ ਅਲਾਉ ਨਹੀਂ ਕੀਤਾ ਗਿਆ ਕਿਸੇ ਵੀ ਜਗ੍ਹਾ ਦੇ ਉੱਪਰ ਨੱਚਣਾ। ਇੱਥੋਂ ਤੱਕ ਕਿ ਅਗਲੇ ਕੁਝ ਮਹੀਨਿਆਂ ਤੱਕ ਕਿਸੇ ਵੀ ਜਗ੍ਹਾ ਦੇ ਉੱਪਰ ਹਰ ਤਰ੍ਹਾਂ ਦਾ ਜਿਹੜਾ ਮਿਊਜ਼ਿਕ ਸੀਗਾ, ਸੰਗੀਤ ਸੀਗਾ, ਉਹ ਵੀ ਵਜਾਉਣਾ, ਗਾਉਣਾ ਸਭ ਕੁਝ ਬੰਦ ਕੀਤਾ ਗਿਆ, ਤਾਂ ਕਿ ਕੋਈ ਐਵੇਂ ਉੱਠ ਕੇ ਜੋਸ਼ ਦੇ ਵਿੱਚ ਨੱਚਣ ਨਾ ਲੱਗ। ਫਿਰ ਉਹਨਾਂ ਲੋਕਾਂ ਨੂੰ ਚਰਚ ਵਿੱਚ ਲੈ ਕੇ ਜਾਂਦਾ ਗਿਆ, ਉਹਨਾਂ ਸਾਰਿਆਂ ਨੂੰ ਮਤਲਬ ਉਸ ਤਰ੍ਹਾਂ ਨਾਲ ਪ੍ਰੇਅਰ ਕਰਵਾਈ ਗਈ, ਪ੍ਰਾਰਥਨਾ ਕਰਵਾਈ ਗਈ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਜਿੰਨੀ ਇੱਕਦਮ ਤੇਜ਼ੀ ਦੇ ਨਾਲ ਇਹ ਚੀਜ਼ਾਂ ਸ਼ੁਰੂ ਹੋਈਆਂ ਸੀ, ਅਠਾਰਾਂ ਸਤੰਬਰ ਆਉਂਦੇ ਆਉਂਦੇ ਇਹ ਚੀਜ਼ਾਂ ਬੰਦ ਹੋ ਗਈ, ਉਹ ਲੋਕ ਆਪਣੇ ਆਪ ਨਾਰਮਲ ਹੋ ਗਏ। ਇਹੀ ਚੀਜ਼ ਹੋਈ ਸੀ ਗਿਆਰ੍ਹਵੀਂ ਸਦੀ ਦੇ ਵਿੱਚ ਸੈਕਸਨੀ ਦੇ ਵਿੱਚ। ਕੋਲਬਿਕ ਨਾਂ ਦਾ ਇੱਕ ਛੋਟਾ ਜਿਹਾ ਸ਼ਹਿਰ ਆ ਸੈਕਸਨੀ, ਇੰਗਲੈਂਡ ਵਾਲਾ ਪਾਰਟ ਪੈ ਜਾਂਦਾ ਵਾ। ਇੰਗਲੈਂਡ ਦੇ ਲੋਕਾਂ ਦੀ ਰੇਸ ਵੀ ਥੋੜੀ ਡਿਫਰੈਂਟ ਆ, ਉਹਨੂੰ ਸੈਕਸਨਸ ਬੋਲਿਆ ਜਾਂਦਾ ਵਾ। ਤੇ ਉਸ ਤੋਂ ਬਾਅਦ ਪੰਦਰਵੀਂ ਸਦੀ ਦੇ ਵਿੱਚ ਇਟਲੀ ਦੇ ਵਿੱਚ ਇਹੀ ਚੀਜ਼ ਹੋਈ, ਅਪੂਲੀਆ ਦੇ ਵਿੱਚ। ਤਾਂ ਇਤਿਹਾਸ ਦੇ ਵਿੱਚ ਇੱਕ ਜਿਹੜੀ ਬੜੀ ਅਜੀਬ ਘਟਨਾ ਵਾ, ਉਹਦਾ ਸਿਰਫ ਇੱਕ ਵਾਰ ਵਰਣਨ ਨਹੀਂ ਹੈਗਾ। ਹੁਣ ਇੱਕ ਵਾਰ ਹੁੰਦਾ ਤਾਂ ਇਹ ਹੋ ਸਕਦਾ ਸੀ ਕਿ ਆਪਾਂ ਕਹਿ ਸਕਦੇ ਕਿ ਨਹੀਂ, ਇਹ ਕੁਝ ਬਹੁਤ ਹੀ ਮਤਲਬ ਕਿਸੇ ਨੇ ਬਹੁਤ ਵਧਾ ਚੜਾ ਕੇ ਗੱਲਾਂ ਲਿਖਤੀਆਂ ਤੇ ਉਹਦੇ ਤੋਂ ਹੀ ਕਾਪੀ ਕਰਕੇ ਬਹੁਤ ਸਾਰੇ ਅਗਲੇ ਆਉਣ ਵਾਲੇ ਇਤਿਹਾਸਕਾਰਾਂ ਨੇ ਲਿਖਤੀਆਂ। ਪਰ ਇੱਥੇ ਇਹਦਾ ਵਰਣਨ ਇਤਿਹਾਸ 'ਚ ਤਿੰਨ ਵਾਰ ਆਉਂਦਾ ਅਲੱਗ-ਅਲੱਗ ਟਾਈਮ ਦੇ ਉੱਤੇ। ਤੇ ਉਹਨਾਂ ਟਾਈਮਾਂ ਦੇ ਸਭ ਤੋਂ ਜ਼ਿਆਦਾ ਇਹਨਾਂ ਇਨਸੀਡੈਂਟਸ ਦੇ ਜਿਹੜੇ ਡਿਟੇਲ ਦੇ ਵਿੱਚ ਅਕਾਊਂਟ ਹੈਗੇ ਆ, ਉਹ ਹੈਗੇ ਆ ਉਸ ਟਾਈਮ ਇੱਕ ਹਿਸਟੋਰੀਅਨ ਹੁੰਦੇ ਸੀ ਜਿਹੜੇ ਉਸ ਟਾਈਮ ਦੇ ਉੱਪਰ ਮਤਲਬ ਜਿਹੜੀ ਉਹਨਾਂ ਦੀ ਆਪਣੀ ਮਤਲਬ ਜ਼ਿੰਦਗੀ ਸੀਗੀ, ਮਤਲਬ ਉਹ ਉਸ ਟਾਈਮ ਜਿਉਂਦੇ ਸੀਗੇ, ਜੌਨ ਵੈਲਰ। ਤਾਂ ਉਹਨਾਂ ਨੇ ਇਹਦੇ ਬਾਰੇ ਬਹੁਤ ਡਿਟੇਲ ਦੇ ਵਿੱਚ ਕਿਤਾਬਾਂ ਲਿਖੀਆਂ ਨੇ। ਸਭ ਤੋਂ ਜ਼ਿਆਦਾ ਅਕਾਊਂਟਸ ਉਹਨਾਂ ਦੇ ਮਿਲਦੇ ਆ ਇਹਨਾਂ ਸਾਰੀਆਂ ਚੀਜ਼ਾਂ ਬਾਰੇ। ਪਰ ਉਹਨਾਂ ਨੇ ਆਪਣੀਆਂ ਲਿਖਤਾਂ ਦੇ ਵਿੱਚ ਇਹ ਲਿਖਿਆ ਕਿ ਇਹਦਾ ਕਾਰਨ ਕੀ ਆ, ਇਹਦਾ ਕੋਈ ਕਾਰਨ ਕਿਸੇ ਨੂੰ ਸਮਝ ਨਹੀਂ ਆਇਆ ਹਲੇ ਤੱਕ ਵੀ। ਤਾਂ ਹੁਣ ਆਉਂਦੀ ਹੈ ਗੱਲ ਕਿ ਮਾਡਰਨ ਥਿਉਰੀਜ਼, ਅੱਜ ਦੇ ਲੋਕ, ਸਾਇੰਸ ਬਹੁਤ ਤਰੱਕੀ ਕਰ ਚੁੱਕੀ ਹੈ ਉਦੋਂ ਤੋਂ, ਡਾਕਟਰਸ, ਰਿਸਰਚਰ ਜਾਂ ਮਾਨਸਿਕ ਬਿਮਾਰੀਆਂ ਦੇ ਜਿਹੜੇ ਸਪੈਸ਼ਲਿਸਟ ਨੇ, ਉਹ ਕੀ ਕਹਿੰਦੇ ਆ ਇਹਨਾਂ ਚੀਜ਼ਾਂ ਬਾਰੇ। ਸਭ ਤੋਂ ਪਹਿਲੀ ਥਿਉਰੀ ਜਿਹੜੀ ਆਈ ਮਾਡਰਨ ਸਾਇੰਸ ਨੇ ਦਿੱਤੀ, ਉਹ ਥਿਉਰੀ ਹੈਗੀ ਆ ਫੂਡ ਪੋਇਜ਼ਨਿੰਗ ਦੀ, ਕਿ ਇਹਨਾਂ ਲੋਕਾਂ ਨੇ ਕੋਈ ਇਹੋ ਜਿਹੀ ਚੀਜ਼ ਖਾਧੀ ਆ, ਸਪੈਸ਼ਲੀ ਕੋਈ ਫੰਗੀ, ਕੋਈ ਇਸ ਤਰ੍ਹਾਂ ਦੀ ਫੰਗੀ ਖਾਧੀ ਆ ਜਿਹਦੇ ਨਾਲ ਇਹਨਾਂ ਦੇ ਦਿਮਾਗ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ, ਕੋਈ ਹਲਚਲ ਹੋਈ ਜਾਂ ਕੋਈ ਗੜਬੜ ਇਸ ਤਰ੍ਹਾਂ ਦੀ ਹੋਈ ਕਿ ਜਿਹਦੇ ਨਾਲ ਇਹ ਸਭ ਕੁਝ ਹੋਇਆ ਵਾ। ਕਿਉਂਕਿ ਉਹ ਸਾਰੇ ਏਰੀਏ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਫੰਗੀ ਮਿਲਦੀ ਹੈ, ਮਤਲਬ ਐਰਗੋਟ ਕੁਛ ਕਰਕੇ ਇਸ ਤਰ੍ਹਾਂ ਦਾ ਹੈਗਾ ਕਿ ਇਹ ਸਭ ਕੁਝ ਹੁੰਦਾ ਉਹਦੇ ਨਾਲ। ਪਰ ਹੁਣ ਇਸ ਫੰਗੀ ਦੀ ਥਿਉਰੀ ਦੇ ਵਿੱਚ ਗੜਬੜ ਆ। ਜਿਹੜੇ ਲੋਕਾਂ ਨੇ ਫੰਗੀ ਦੀ ਥਿਉਰੀ ਦਿੱਤੀ, ਉਹਨਾਂ ਨੇ ਕਿਹਾ ਕਿ ਇਹ ਫੰਗੀ ਦਿਮਾਗ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਦੀ ਆ ਜਿਹਦੇ ਨਾਲ ਇਨਸਾਨ ਦੀ ਮਤਲਬ ਸਰੀਰ ਦੇ ਵਿੱਚ ਜਿਹੜੀ ਹੱਥਾਂ ਪੈਰਾਂ ਦੀ ਮੂਵਮੈਂਟ ਹੈਗੀ ਆ, ਹਲਚਲ ਆ, ਉਹ ਦਿਮਾਗ ਦੇ ਕੰਟਰੋਲ ਤੋਂ ਬਾਹਰ ਹੋ ਜਾਂਦੀ ਆ। ਜਿਵੇਂ ਹੁਣ ਵੀ ਆ ਦੇਖੋ, ਮੈਂ ਹੱਥ ਹਿਲਾਏ ਆ ਤਾਂ ਮੇਰੇ ਦਿਮਾਗ ਨੇ ਸਿਗਨਲ ਦਿੱਤਾ। ਪਰ ਇਹ ਕਹਿੰਦੇ ਕਿ ਉਸ ਫੰਗੀ ਦੇ ਨਾਲ ਦਿਮਾਗ ਦੇ ਉੱਪਰ ਕੰਟਰੋਲ ਕਰ ਲੈਂਦੀ ਆ, ਕੋਈ ਪਾਰਟਿਕੂਲਰ ਪਦਾਰਥ ਕਰ ਲੈਂਦਾ ਤੇ ਉਹ ਮਤਲਬ ਇਸ ਤਰ੍ਹਾਂ ਦੀ ਮੂਵਮੈਂਟ ਸ਼ੁਰੂ ਕਰ ਦਿੰਦਾ। ਪਰ ਹੁਣ ਇੱਥੇ ਇੱਕ ਗੜਬੜ ਆ ਇਸ ਥਿਉਰੀ 'ਚ। ਇਹ ਤਿੰਨੇ ਇਨਸੀਡੈਂਟ ਜਿਹੜੇ ਡਿਫਰੈਂਟ ਹੋਏ ਨੇ, ਇਹਨਾਂ ਦਾ ਜਿਹੜਾ ਮਤਲਬ ਭੂਗੋਲਿਕ ਸਥਿਤੀ ਆ ਤਿੰਨੇ ਜਗ੍ਹਾ ਦੀ, ਉਹ ਬਿਲਕੁਲ ਡਿਫਰੈਂਟ ਨੇ। ਇਹਨਾਂ ਤਿੰਨੇ ਜਗ੍ਹਾ ਦੇ ਉੱਪਰ ਜਿਹੜੇ ਵੀ ਬੂਟੇ ਮਿਲਦੇ ਆ ਜਾਂ ਖਾਦ ਪਦਾਰਥ ਮਿਲਦੇ ਆ ਜਾਂ ਮਿੱਟੀ ਜਿਹੜੀ ਹੈਗੀ ਆ, ਉਹ ਇੱਕ ਦੂਸਰੇ ਤੋਂ ਬਿਲਕੁਲ ਡਿਫਰੈਂਟ ਆ, ਬਿਲਕੁਲ ਜੁਦਾ ਵਾ। ਤਾਂ ਇੱਕ ਫੰਗੀ ਦਾ ਕਿਸੇ ਹੋਰ ਜਗ੍ਹਾ ਮਿਲਣਾ ਪੋਸੀਬਲ ਨਹੀਂ ਹੈਗਾ, ਇਹ ਰਿਸਰਚਰਸ ਨੇ ਸਾਬਤ ਵੀ ਕਰਤਾ। ਤਾਂ ਜਿਹੜੀ ਫੰਗੀ ਵਾਲੀ ਥਿਉਰੀ ਆ ਉਹ ਗਲਤ ਆ, ਪਹਿਲੀ ਚੀਜ਼। ਹੁਣ ਆਉਂਦੀ ਆ ਅਗਲੀਆਂ ਜਿਹੜੀਆਂ ਬਿਲਕੁਲ ਲੇਟੈਸਟ ਇਹਦੇ ਉੱਪਰ ਰਿਸਰਚ ਹੋਈ ਆ ਉਸ ਚੀਜ਼ ਦੇ ਉੱਪਰ, ਕਿਉਂਕਿ ਇਹਦੇ ਉੱਪਰ ਅੱਜ ਵੀ ਕੰਮ ਚੱਲ ਰਿਹਾ ਕਿ ਕੀ ਹੋਇਆ ਹੋਊਗਾ। ਹੁਣ ਇੱਥੇ ਉਹਨੂੰ ਕਹਿੰਦੇ ਆ ਜਿਹੜਾ ਅੱਜ ਕੱਲ ਦੇ ਸਾਈਕੋਲੋਜਿਸਟ ਤੇ ਡਾਕਟਰਸ ਮੰਨ ਰਹੇ ਆ ਕਿ ਕੀ ਹੋਇਆ ਹੋਊਗਾ ਉਹਨਾਂ ਲੋਕਾਂ ਦੇ ਨਾਲ ਉਸ ਟਾਈਮ ਦੇ ਉੱਪਰ ਤਿੰਨੇ ਇਨਸੀਡੈਂਟ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਹੋਏ ਪੰਜ ਸੌ ਜਾਂ ਛੇ ਸੌ ਸਾਲਾਂ ਦੇ ਵਕਫੇ ਦੇ ਵਿੱਚ। ਉਹਨੂੰ ਇਹ ਕਹਿੰਦੇ ਆ ਅੱਜ ਦੀ ਮੈਡੀਕਲ ਸਾਇੰਸ ਕੀ ਕਹਿੰਦੇ ਆ ਉਹਨੂੰ, stressed induced mass hysteria. Mass hysteria ਵਾ, ਹਿਸਟੀਰੀਆ ਮਤਲਬ ਕਿ ਘਬਰਾ ਕੇ ਕੁਝ ਕਰ ਦੇਣਾ, ਘਬਰਾ ਜਾਣਾ ਤੇ ਹਾਈਪਰ ਹੋ ਜਾਣਾ, ਅਜੀਬ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਸਟ੍ਰੈਸ ਮਤਲਬ ਪ੍ਰੈਸ਼ਰ ਦਿਮਾਗ ਦੇ ਉੱਪਰ ਜਿਹੜੀ ਆਪਣੇ ਬਰਡਨ ਹੁੰਦੀ ਆ ਉਹ ਸਭ ਸਾਰਾ ਕੁਝ, ਤੇ ਇੰਡਿਊਸਡ ਉਹਦੇ ਕਰਕੇ ਜੋ ਹੋਇਆ, ਮਾਸ ਬਹੁਤ ਵੱਡੇ ਲੈਵਲ ਦੇ ਉੱਪਰ, ਇੰਗਲਿਸ਼ ਦੇ ਵਿੱਚ ਮੈਂ ਪੰਜਾਬੀ ਤਰਜਮਾ ਕਰ ਰਿਹਾ ਉਹਦਾ, ਹਿਸਟੀਰੀਆ ਮਤਲਬ ਉਹੀ ਕਿ ਲੋਕ ਇੱਕਦਮ ਘਬਰਾ ਕੇ ਜਿਹੜੀਆਂ ਵੀ ਹਰਕਤਾਂ ਕਰਦੇ, ਤਾਂ ਸਟ੍ਰੈਸ ਕਰਕੇ ਲੋਕ ਇੱਕਦਮ ਜੋ ਕਰਨ ਲੱਗਦੇ। ਇਹਦੀ ਇੱਕ ਮੈਂ ਤੁਹਾਨੂੰ ਵੈਸੇ ਇੱਕ ਬਿਲਕੁਲ ਅੱਜ ਦੇ ਟਾਈਮਾਂ ਦੀ ਇੱਕ ਉਦਾਹਰਣ ਦੇ ਦਿੰਦਾ, ਆਪਣੇ ਤੋਂ ਬਹੁਤ ਦੂਰ ਨਹੀਂ, ਦਿੱਲੀ ਦੇ ਵਿੱਚ ਹੋਇਆ ਸੀ ਜਿਹੜਾ ਉਹ ਇੱਕ ਉਹ ਮੰਕੀ ਮੈਨ ਦੀ ਘਟਨਾ ਸੀ। ਇੱਕ ਕਿਸੇ ਬੰਦੇ ਨੂੰ ਕੋਈ ਭੁਲੇਖਾ ਲੱਗਿਆ, ਰਾਤ ਨੂੰ ਉਹਨੇ ਕਿਸੇ ਨੂੰ ਦੇਖਿਆ ਤੇ ਉਹਨੂੰ ਲੱਗਿਆ ਕਿ ਇਹ ਕੋਈ ਮੰਕੀ ਦੀ ਤਰ੍ਹਾਂ ਦਾ ਬੰਦਾ, ਮਤਲਬ ਕੋਈ ਬਾਂਦਰ ਦੀ ਤਰ੍ਹਾਂ ਦਾ ਕੋਈ ਹੈਗਾ ਚੀਜ਼। ਉਸ ਤੋਂ ਬਾਅਦ ਉਹ ਚੀਜ਼ ਇੰਨੀ ਫੈਲੀ ਕਿ ਉਹ ਹਰੇਕ ਦੇ ਦਿਮਾਗ ਦੇ ਵਿੱਚ ਉਹ ਇਮੇਜ ਬਣ ਗਈ ਤੇ ਹਰ ਕੋਈ ਉਹਨੂੰ ਬੋਲਣ ਲੱਗਾ ਕਿ ਮੈਨੂੰ ਵੀ ਦਿਖਿਆ, ਮੈਨੂੰ ਵੀ ਦਿਖਿਆ। ਹੁਣ ਇਹ ਜਿਹੜਾ ਏਰੀਆ ਵਾ, ਜਿਹੜੇ ਏਰੀਏ ਦੀ ਗੱਲ ਹੋਈ ਆ ਉਸ ਟਾਈਮ ਦੀ, ਫਰਾਂਸ ਦਾ ਸਟਰਾਸਬਰਗ। ਹੁਣ ਸਾਈਕੋਲੋਜਿਸਟ ਨੇ, ਹਿਸਟੋਰੀਅਨਸ ਨੇ, ਰਿਸਰਚਰਸ ਨੇ ਜੋ ਇਕੱਠੇ ਹੋ ਕੇ ਇਹਦੇ ਉੱਪਰ ਕੰਮ ਕੀਤਾ ਕਿ ਅਸਲ ਦੇ ਵਿੱਚ ਕੀ ਹੋਇਆ ਹੋਊਗਾ ਉਸ ਟਾਈਮ, ਤਾਂ ਹਿਸਟੋਰੀਅਨਸ ਨੇ ਉਹਨਾਂ ਨੂੰ ਉਦੋਂ ਦੀਆਂ ਹਾਲਾਤ ਦੱਸੇ। ਬਹੁਤ ਬੁਰੇ ਹਾਲਾਤ ਸੀ ਲੋਕਾਂ ਦੇ। ਜਿਹੜੇ ਕੋਈ ਮੇਰੇ ਦੋਸਤ ਇਤਿਹਾਸ ਤੋਂ ਜਾਣੂ ਨੇ ਉਹਨਾਂ ਨੂੰ ਪਤਾ ਵਾ ਕਿ ਉਸ ਤੋਂ ਬਾਅਦ ਸਤਾਰਾਂ ਸੌ ਅਠਾਰਵੀਂ ਸਦੀ ਦੇ ਅੰਤ ਦੇ ਵਿੱਚ ਫਰਾਂਸ ਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਸੱਤਾ ਪਰਿਵਰਤਨ ਹੁੰਦਾ ਵਾ, ਰੈਵੋਲੂਸ਼ਨ ਹੁੰਦਾ ਤੇ ਰਾਜਾ ਤੇ ਰਾਣੀ ਦੋਨਾਂ ਦੇ ਸਿਰ ਵੱਢੇ ਜਾਂਦੇ ਆਮ ਲੋਕਾਂ ਦੁਆਰਾ। ਤੇ ਪਰ ਇਹ ਉਸ ਤੋਂ ਹਾਲੇ ਪੁਰਾਣੀਆਂ ਗੱਲਾਂ ਨੇ, ਪਰ ਹਾਲਤ ਲੋਕਾਂ ਦੀ ਬਹੁਤ ਖਰਾਬ ਆ।
ਰਾਜੇ ਆਪਣਾ ਘਰ ਭਰ ਰਹੇ ਆ ਟੈਕਸਾਂ ਦੇ ਨਾਲ, ਤੇ ਆਮ ਬੰਦਾ ਜਿਹੜਾ ਵਾ ਉਹ ਬਹੁਤ ਅੱਤ ਦਾ ਗਰੀਬ ਆ, ਬਹੁਤ ਜ਼ਿਆਦਾ ਗਰੀਬੀ ਆ, ਭੁੱਖਮਰੀ। ਇਹ ਲੋਕ ਉਸ ਉਹਨਾਂ ਹਾਲਾਤਾਂ 'ਚ ਰਹਿ ਰਹੇ ਆ ਜਦੋਂ ਰਾਜੇ ਦੇ ਸਿਪਾਹੀ, ਗਵਰਨਰ ਪੂਰਾ ਮਤਲਬ ਅਖੀਰਲੇ ਬੂੰਦ ਤੱਕ ਸਰੀਰ ਦੀ ਚੂਸ ਲੈ। ਤਾਂ ਕਹਿ ਰਹੇ ਆ ਕਿ ਇਹੋ ਜਿਹੇ ਟਾਈਮ ਦੇ ਵਿੱਚ ਇੱਕ ਇਹੋ ਜਿਹੀ ਸਮਾਜ ਸੀਗਾ ਜਿਹੜਾ ਬਹੁਤ ਅੰਧ ਵਿਸ਼ਵਾਸੀ ਵੀ ਸੀ, ਤੇ ਇਹ ਜਿਹੜੀ ਇਨਸੀਡੈਂਟ ਹੋਇਆ ਵਾ ਇਹ ਉਹਨਾਂ ਦੇ ਦਿਮਾਗੀ ਉਹ ਜਿਹੜੀ ਇੰਨੇ ਸਾਲਾਂ ਤੋਂ ਇੰਨੀਆਂ ਪੀੜ੍ਹੀਆਂ ਦੀ ਜਿਹੜੀ ਉਹਨਾਂ ਦੇ ਅੰਦਰ ਉਹ ਮਤਲਬ ਉਹਨਾਂ ਨੇ ਸਭ ਕੁਝ ਸਹਿਆ, ਇਹ ਉਹਦੀ ਰਿਐਕਸ਼ਨ ਆ, ਇਹ ਉਸ ਚੀਜ਼ ਦੀ ਰਿਐਕਸ਼ਨ। ਜਦੋਂ ਉਹਨਾਂ ਨੇ ਇੱਕ ਬੰਦੇ ਨੂੰ ਕਰਦਾ ਦੇਖਿਆ ਤਾਂ ਦੂਸਰਾ ਵਾ, ਇਹਨੂੰ ਇੱਕ ਸਾਇੰਟੀਫਿਕ ਫਿਗਰ ਮੰਨਿਆ ਜਾਂਦਾ। ਸਾਇੰਸ ਇਹ ਚੀਜ਼ ਨੂੰ ਮੰਨਦੀ ਆ ਕਿ ਹਾਂ, ਲੋਕ ਜਦੋਂ ਬਹੁਤ ਜ਼ਿਆਦਾ ਟਾਈਮ, ਕਿੰਨੀਆਂ ਪੀੜ੍ਹੀਆਂ, ਕਿੰਨੇ ਸੌ ਸਾਲ ਉਸ ਪ੍ਰੈਸ਼ਰ ਦੇ ਵਿੱਚ ਰਹਿੰਦੇ ਆ, ਤਾਂ ਉਹ ਇਕੱਠੇ ਹੋ ਕੇ ਇਹੋ ਜਿਹਾ ਕੁਝ ਕਰਦੇ ਆ। ਹੁਣ ਇੱਕ ਇੱਥੇ ਦਿਲਚਸਪ ਚੀਜ਼ ਆ, ਜਿਹੜੀ ਅੱਜ ਦੀ ਮਾਡਰਨ ਸਾਇੰਸ ਨੇ ਜਿਹੜੀ ਚੀਜ਼ ਉਹਦੇ ਬਾਰੇ ਲਿਖੀ, ਹੁਣ ਤੋਂ ਦੋ ਹਜ਼ਾਰ ਸਾਲ ਪਹਿਲਾਂ ਇਸੇ ਚੀਜ਼ ਦਾ ਜ਼ਿਕਰ ਗ੍ਰੀਕ ਕਿਤਾਬਾਂ ਦੇ ਵਿੱਚ ਆਉਂਦਾ ਵਾ, ਗ੍ਰੀਸ ਦੀਆਂ, ਯੂਨਾਨ ਦੀਆਂ, ਯੂਨਾਨ ਦਾ ਹੀ ਹੋਇਆ ਮਤਲਬ ਸਿਕੰਦਰ ਵਗੈਰਾ ਉਧਰਲੇ ਸਾਰੇ, ਤੇ ਉਹਨਾਂ ਨੇ ਇਹਦਾ ਨਾਮ ਉਦੋਂ ਰੱਖਿਆ ਸੀ ਆਪਣੀ ਲੈਂਗੁਏਜ ਦੇ ਵਿੱਚ ਕੋਰੀਆ। ਇਸ ਬਿਮਾਰੀ ਦਾ ਨਾਮ ਉਹਨਾਂ ਯੂਨਾਨ ਦੀ ਭਾਸ਼ਾ ਦੇ ਵਿੱਚ ਆਇਆ ਸੀ ਕੋਰੀਆ, ਉਹ ਬੋਲਿਆ ਸੀ। ਉਹਨਾਂ ਦੀਆਂ ਕਿਤਾਬਾਂ 'ਚ ਇਹਦਾ ਵਰਣਨ ਆ। ਮਤਲਬ ਹੁਣ ਤੋਂ ਦੋ ਹਜ਼ਾਰ ਸਾਲ ਪਹਿਲਾਂ ਵੀ ਇਹੋ ਜਿਹਾ ਕੁਝ ਹੋਇਆ ਲੋਕਾਂ ਦੇ ਨਾਲ। ਤੇ ਕੋਰੀਆ ਦਾ ਇੱਕ ਹੋਰ ਹੁਣ ਇੱਥੇ ਦਿਲਚਸਪ ਗੱਲ ਆਉਂਦੀ ਆ, ਯੂਨਾਨੀ ਭਾਸ਼ਾ ਦੇ ਵਿੱਚ ਇਹਦਾ ਮਤਲਬ ਹੈਗਾ ਪਾਗਲ ਹੋ ਕੇ ਡਾਂਸ ਕਰਨਾ। ਤਾਂ ਉਹੀ ਚੀਜ਼ ਜਿਹੜੀ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਵੀ ਸਾਬਤ ਕੀਤੀ, ਉਹੀ ਅੱਜ ਦੀ ਸਾਇੰਸ ਕਹਿੰਦੀ ਆ ਕਿ ਇਹ ਤਿੰਨੇ ਘਟਨਾਵਾਂ ਸਦੀ ਗਿਆਰਾਂ ਸੌ, ਸਦੀ ਪੰਦਰਾਂ ਸੌ ਤੇ ਸੋਲਾਂ ਸੌ, ਇਹਨਾਂ ਤਿੰਨਾਂ ਦੇ ਵਿੱਚ ਜੋ ਵੀ ਹੋਇਆ, ਇਹ ਲੋਕ ਬਹੁਤ ਬੁਰੀ ਤਰ੍ਹਾਂ ਦੇ ਨਾਲ ਪੀੜਤ ਸੀਗੇ, ਭੁੱਖਮਰੀ ਦਾ ਸ਼ਿਕਾਰ ਸੀਗੇ, ਬਹੁਤ ਦੁੱਖ ਇਹਨਾਂ ਨੇ ਝੇਲੇ, ਤੇ ਉਸ ਤੋਂ ਬਾਅਦ ਇੱਕ ਨਾਰਮਲ ਬ੍ਰੇਨ ਦੀ ਰਿਐਕਸ਼ਨ। ਪਰ ਦੇਖੀਏ ਤਾਂ ਇੱਕ ਬੜਾ ਦਿਲਚਸਪ ਕਿੱਸਾ ਵਾ ਕਿ ਇੱਕ ਬੰਦਾ ਨੇ ਨੱਚਣਾ ਸ਼ੁਰੂ ਕੀਤਾ, ਉਹਨੂੰ ਅਗਲਿਆਂ ਨੇ ਜੁਆਇਨ ਕੀਤਾ, ਅਗਲਿਆਂ ਨੇ ਜੁਆਇਨ ਕੀਤਾ, ਤੇ ਉਦੋਂ ਤੱਕ ਉਹ ਨਹੀਂ ਹਟੇ ਜਦੋਂ ਤੱਕ ਉਹਨਾਂ ਦੀ ਮੌਤ ਨਹੀਂ ਹੋਈ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਕਹਾਣੀ, ਤੇ ਮੈਨੂੰ ਉਮੀਦ ਆ ਥੋੜ੍ਹੀ ਜਿਹੀ ਹਟ ਕੇ ਸੀਗੀ ਅੱਜ ਦੀ, ਮੈਨੂੰ ਉਮੀਦ ਆ ਤੁਹਾਨੂੰ ਇਹ ਪਸੰਦ ਆਈ ਹੋਊਗੀ। ਤੇ ਇਹ ਵੀਡੀਓ ਮੇਰੇ ਇੱਥੇ ਹੀ ਬੰਦ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਤੇ ਕਿਸੇ ਹੋਰ ਕਹਾਣੀ।